ਸ਼ੁੱਕਰਵਾਰ ਨੂੰ ਪਿੰਡ ਨੰਗਲ ਵਿਖੇ ਇੱਕ ਘਰ ਦੀ ਛੱਤ ਤੇ ਲੱਗੇ ਪ੍ਰਾਈਵੇਟ ਮੋਬਾਈਲ ਕੰਪਨੀ ਦੇ ਟਾਵਰ ਨੂੰ ਲਹਾਉਣ ਲਈ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਵਿਰੋਧ ਕੀਤਾ। ਇਸ ਦੀ ਲਿਖਤ ਸ਼ਿਕਾਇਤ ਥਾਣਾ ਫਿਲੌਰ ਦੀ ਪੁਲਿਸ ਨੂੰ ਕਰ ਦਿੱਤੀ। ਮੌਕੇ ਤੇ ਪਹੁੰਚ ਕੇ ਥਾਣਾ ਫਿਲੌਰ ਦੇ ਮੁਖੀ ਨੀਰਜ ਕੁਮਾਰ ਨੇ ਘਰ ਦੇ ਮਾਲਕ ਨੂੰ ਹਦਾਇਤਾਂ ਦਿੱਤੀਆਂ, ਉਹ ਆਪਣੀ ਪਰਮਿਸ਼ਨ ਦੇ ਸਾਰੇ ਦਸਤਾਵੇਜ਼ ਲੈ ਕੇ ਸ਼ਨੀਵਾਰ ਨੂੰ ਥਾਣਾ ਫਿਲੌਰ ਵਿਖੇ ਦਿਖਾਉਣ ਅਤੇ ਪਿੰਡ ਵਾਸੀਆਂ ਨੂੰ ਵੀ ਹਦਾਇਤ ਕੀਤੀ, ਉਹ ਵੀ ਥਾਣਾ ਫਿਲੌਰ ਵਿਖੇ ਪਹੁੰਚਣ। ਉਹਨਾਂ ਨੇ ਕਿਹਾ ਕਿ ਜੇਕਰ ਘਰ ਦੇ ਮਾਲਕ ਕੋਲ ਪਰਮਿਸ਼ਨ ਦੇ ਸਾਰੇ ਦਸਤਾਵੇਜ਼ ਹਨ, ਉਹ ਟਾਵਰ ਲਗਾ ਸਕਦਾ, ਜੇਕਰ ਪਰਮਿਸ਼ਨ ਨਹੀਂ ਤਾਂ ਟਾਵਰ ਨਹੀਂ ਲਗਾ ਸਕਦੇ। ਇਸ ਮੌਕੇ ਤੇ ਪਿੰਡ ਦੇ ਸਰਪੰਚ, ਸਾਬਕਾ ਸਰਪੰਚ ਖੁਸ਼ੀ ਰਾਮ ਨੰਗਲ ਨੇ ਕਿਹਾ ਕਿ ਸੰਘਣੀ ਆਬਾਦੀ ਵਿੱਚ ਇਸ ਟਾਵਰ ਨੂੰ ਲਗਾਉਣ ਨਾਲ ਇਹਨਾਂ ਵਿੱਚੋਂ ਨਿਕਲਣ ਵਾਲੀਆਂ ਕਿਰਨਾਂ ਨਾਲ ਗਰਭਵਤੀ ਮਹਿਲਾਵਾਂ ਦੇ ਨਾਲ-ਨਾਲ ਦਿਲ ਦੇ ਮਰੀਜ਼ਾਂ ਤੇ ਵੀ ਬੁਰਾ ਅਸਰ ਪਵੇਗਾ। ਉਹਨਾਂ ਨੇ ਕਿਹਾ ਕਿ ਇਸ ਘਰ ਦੇ ਲਾਗੇ ਤੋਂ 66,000 ਕੇਵੀ ਦੀਆਂ ਬਿਜਲੀ ਦੀਆਂ ਤਾਰਾਂ ਵੀ ਲੰਘਦੀਆਂ ਹਨ, ਜਿਸ ਕਾਰਨ ਕਿਸੇ ਵੀ ਸਮੇਂ ਕੋਈ ਵੀ ਹਾਦਸਾ ਹੋ ਸਕਦਾ ਹੈ। ਉਹਨਾਂ ਨੇ ਕਿਹਾ ਕਿ ਜੇ ਘਰ ਵਿੱਚ ਟਾਵਰ ਲੱਗੇ ਰਹਿਣਗੇ ਤਾਂ ਉਹਨਾਂ ਨੂੰ ਹਟਾਉਣ ਲਈ ਇਸ ਲਈ ਵਿਰੋਧ ਜਾਰੀ ਰੱਖਣਗੇ ਅਤੇ ਸੜਕਾਂ ਤੇ ਉਤਰ ਕੇ ਪ੍ਰਦਰਸ਼ਨ ਕਰਨਗੇ। ਇਸ ਮੌਕੇ ਤੇ ਹਰਲਾਲ, ਅਸ਼ਵਨੀ ਕੁਮਾਰ, ਮਹਿੰਦਰਪਾਲ, ਮੋਹਨ ਲਾਲ, ਬਖਸ਼ੀ ਰਾਮ, ਗੁਰਮੀਤ, ਕਰਮਚੰਦ, ਕਸ਼ਮੀਰ ਕੌਰ ਲੰਬੜਦਾਰ, ਰਜਨੀ ਬਾਲਾ, ਰਾਣੋ, ਗੀਤਾ ਰਾਣੀ, ਲਾਡੀ, ਗਿਆਨੋ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਸਵੇਰ ਦਾ ਟਾਈਮ ਆ ਜਾ ਥਾਣੇ ਉੱਥੇ, ਤੇ ਇਹਨੂੰ ਲਵਾਉਣਾ ਵਾ। ਪਹਿਲਾਂ ਸਾਰੀਆਂ ਪਰਮਿਸ਼ਨਾਂ ਹੋ ਜਾਣਗੀਆਂ, ਫੇਰ ਲੱਗਣਾ, ਤੇ ਪਰਮਿਸ਼ਨਾਂ ਤੋਂ ਬਗੈਰ ਕੰਮ ਨਹੀਂ ਸ਼ੁਰੂ ਹੋਣਾ। ਤੇ ਇਹਨੂੰ ਲਵਾਉਣਾ ਸ਼ੁਰੂ ਕਰੋ ਸਾਰੇ ਹੀ।
ਸੈਣੀ ਸਾਹਿਬ।
ਜਿਹੜੀਆਂ ਪਰਮਿਸ਼ਨਾਂ।
ਹਾਂਜੀ, ਹਾਂਜੀ ਸਰ, ਹਾਂਜੀ ਸਰ, ਹਾਂਜੀ, ਹਾਂਜੀ।
ਚੈੱਕ ਕਰ ਲਓ।
ਮੈਂ ਇੱਥੇ ਆਇਆ ਹੋਇਆ ਮਾੜਾ ਨੰਗਲ ਪਿੰਡ, ਉਹ ਇੱਕ ਟਾਵਰ ਜਿਹੇ ਦਾ ਇਸ਼ੂ ਸੀਗਾ, ਉੱਧਰ ਆਇਆ ਹੋਇਆ ਸੀਗਾ। ਆਹੋ, ਨੰਗਲ ਤਾਂ ਗਿਆ ਹੋਇਆ ਕਿਤੇ ਬਾਹਰ। ਨਹੀਂ, ਮੈਂ ਇੱਥੇ ਹੀ ਹਾਂ ਹਜੇ।
ਦੇਖੋ, ਇਹ ਜਿਹੜਾ ਪਰਸੋਂ ਦੀ ਰਾਤ ਆ ਜਿਹੜੀ, ਉਹਦੇ ਵਿੱਚ ਕਾਲੀ ਰਾਤ ਦੇ ਵਿੱਚ ਇਹ ਕਾਲਕ ਧੰਦਾ ਕੀਤਾ ਗਿਆ ਔਰ ਰਾਤ ਨੂੰ ਲਗਭਗ 1:30-2 ਵਜੇ ਟਾਵਰ ਲਾਤਾ। ਤੜਕੇ ਉੱਠ ਕੇ ਸਾਰੇ ਮਹੱਲੇ ਵਾਸੀਆਂ ਜਦੋਂ ਦੇਖਿਆ ਤਾਂ ਉਹਨਾਂ ਦੇ ਸਾਹਮਣੇ ਜਿਹੜਾ ਉਹ ਟਾਵਰ ਇਹ ਅੱਧ ਪਚੱਧਾ ਲੱਗਾ ਹੋਇਆ ਸੀ, ਕੁਛ ਕੰਪਲੀਟ ਤੋਂ ਹੋਣ ਤੋਂ ਰਹਿੰਦਾ ਸੀਗਾ। ਜੀ। ਔਰ ਜਦੋਂ ਅਸੀਂ ਦੇਖਿਆ, ਅਸੀਂ ਇਹਦਾ ਸਾਰਾ ਦਿਨ ਇਕੱਠੇ ਹੋ ਕੇ ਮੀਟਿੰਗ ਕੀਤੀ ਔਰ ਇਹਦਾ ਕੱਲ੍ਹ ਅਸੀਂ ਸ਼ਾਮੀਂ ਪੁਲਿਸ ਪ੍ਰਸ਼ਾਸਨ ਨੂੰ ਇੱਕ ਬੇਨਤੀ ਕੀਤੀ ਸੀਗੀ, ਲਿਖਤੀ ਦਰਖਾਸਤ ਦਿੱਤੀ ਸੀਗੀ ਕਿ ਇਹਨੂੰ ਤੁਰੰਤ ਜਿਹੜਾ ਹਟਾਇਆ ਜਾਵੇ। ਔਰ ਮੌਕੇ ਤੇ ਕੱਲ੍ਹ ਵੀ ਪੁਲਿਸ ਆਈ ਸੀ, ਕੱਲ੍ਹ ਵੀ ਜਿਹੜਾ ਅਸੀਂ ਚਾਹੁੰਦੇ ਸੀ ਕਿ ਉਹਦੇ ਹਟ ਜਾਂਦਾ, ਪਰ ਪੁਲਿਸ ਦੀ ਵੀ ਕੋਈ ਮਜਬੂਰੀ ਸ਼ਾਇਦ ਬਣ ਗਈ। ਤਾਂ ਅਸੀਂ ਫਿਰ ਕੱਲ੍ਹ ਇਹਨਾਂ ਤੋਂ ਲਿਖਤੀ ਲਿਆ ਸੀ, ਜਿਹਦੇ ਘਰ ਦੇ ਉੱਤੇ ਲੱਗਾ, ਕਿ ਮੈਂ ਸਵੇਰੇ 10 ਵਜੇ ਤੱਕ ਇਹ ਹਟਾ ਦਊਂਗਾ।
ਪਰ ਸਵੇਰ ਦੇ 10 ਵਜੇ ਤੋਂ ਲੈ ਕੇ 1:30 ਵਜੇ ਤੱਕ ਫਿਰ ਅਸੀਂ ਵੇਟ ਕੀਤੀ ਕਿ ਕਿਆ ਰਿਜ਼ਲਟ ਆਇਆ। ਜਦੋਂ ਅਸੀਂ 1:30, 2 ਵਜੇ ਗਏ ਤਾਂ ਸਾਨੂੰ ਉੱਥੇ ਕੋਈ ਜਿਹੜਾ ਕੁਝ ਨਹੀਂ ਦਿਖਾ ਸਕਿਆ ਉਹ ਪਰਮਿਸ਼ਨਾਂ ਵਗੈਰਾ। ਅਸੀਂ ਫਿਰ ਇਕੱਠੇ ਹੋਏ ਆ। ਅਸੀਂ ਅੱਜ ਜਿਹੜਾ ਮਾਨਯੋਗ SHO ਸਾਹਿਬ ਨੀਰਜ ਕੁਮਾਰ ਜੀ ਪਹੁੰਚੇ ਆ ਥਾਣਾ ਫਿਲੌਰ ਦੇ, ਤਾਂ ਅਸੀਂ ਉਹਨਾਂ ਦੇ ਕਹਿਣ ਤੇ ਅੱਜ ਫਿਰ ਡਿਲੇ ਕੀਤਾ ਰੋਸ ਮੁਜ਼ਾਹਰਾ ਕਿ ਕੱਲ 11 ਵਜੇ ਤੱਕ ਦਾ ਸਾਨੂੰ ਟਾਈਮ ਦਿੱਤਾ। ਜੇਕਰ ਕੱਲ 11 ਵਜੇ ਤੱਕ ਇਹ ਕੋਈ ਕਾਗਜ਼ ਵਿਅਕਤੀ ਦਿਖਾ ਦਿੰਦਾ ਆ ਤਾਂ ਅਸੀਂ ਕੋਈ ਉੱਤੇ ਨਿਰਣਾ ਕਰਾਂਗੇ ਕਿ ਕਿਆ ਕਰਨਾ। ਪਰ ਅਸੀਂ ਤਾਂ ਇਹ ਕਹਿੰਦੇ ਆ ਕਿ ਮਹੱਲੇ ਦੇ ਲੋਕ ਆ, ਇੱਥੇ ਬਿਮਾਰੀ ਫੈਲਣ ਦਾ ਡਰ ਆ। ਔਰ ਸਭ ਤੋਂ ਵੱਡੀ ਗੱਲ ਆ ਕਿ ਇਹਦੇ ਥੱਲੇ ਮੂੰਗਫਲੀ ਦੀ ਫੈਕਟਰੀ ਆ ਔਰ ਜਿਹੜੀ ਭੱਠੀ ਚੱਲਣੀ ਆ, ਉੱਤੇ ਟੀਵੀ ਟਾਵਰ, ਦੂਆ ਸੌਰੀ, ਮੋਬਾਈਲ ਦਾ ਟਾਵਰ ਲਗਾ ਰਹੇ ਆ, ਉੱਤੇ ਬੈਟਰੀਆਂ ਪਈਆਂ, ਨਾਲ 66,000 ਕੇਵੀ ਤਾਰਾਂ ਗੁਜ਼ਰ ਰਹੀਆਂ, ਜਿਹਦੇ ਨਾਲ ਭਿਆਨਕ ਅੱਗ ਲੱਗਣ ਦਾ ਖਦਸ਼ਾ ਔਰ ਜਿਹਦੇ ਨਾਲ ਅੱਧਾ ਪਿੰਡ ਘੱਟੋ ਘੱਟ ਲੂਹ ਹੋ ਸਕਦਾ। ਤਾਂ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਜੇਕਰ ਇਹਦੀਆਂ ਮਨਜ਼ੂਰੀਆਂ ਹੈਗੀਆਂ ਵੀ ਆ, ਇਦਾਂ ਦੇ ਹਾਲਾਤਾਂ 'ਚ ਦੇਖ ਕੇ ਉਹਨੂੰ ਕੈਂਸਲ ਕਰਕੇ ਤੁਰੰਤ ਇਹਨੂੰ ਟਾਵਰ ਨੂੰ ਜਿਹੜਾ ਹਟਾਉਣਾ ਚਾਹੀਦਾ। ਅਸੀਂ ਸੜਕ ਤੇ ਆਵਾਂਗੇ, ਹੱਕ ਲੈਣ ਲਈ ਸੜਕ ਤੇ ਵੀ ਬਹਿਣਾ ਪਿਆ ਤਾਂ ਸੜਕ ਤੇ ਬੈਠਾਂਗੇ, ਪਰ ਆਉਣ ਵਾਲੇ ਬੱਚਿਆਂ ਦਾ ਭਵਿੱਖ, ਆਉਣ ਵਾਲੇ ਬੱਚਿਆਂ ਦੀ ਜਾਨੀ ਮਾਲੀ ਨੁਕਸਾਨ ਨਹੀਂ ਹੋਣ ਦਿਆਂਗੇ। ਕਿਸੇ ਤਰ੍ਹਾਂ ਦੀ ਵੀ ਲੜਾਈ ਲੜਨੀ ਪਈ, ਉਹ ਲੜਾਂਗੇ। ਸਾਰੇ ਸਾਥੀ ਮੇਰੇ ਨਾਲ।
ਮੇਰਾ ਨਾਮ ਹਰਦੀਸ਼ ਹੈ ਜੀ। ਮੈਂ ਭਾਜੀ, ਮੈਂ ਕੀ ਬੋਲਾਂ ਭਾਈ?
ਨਹੀਂ, ਤੁਸੀਂ ਭਾਈ ਪਰਮਿਸ਼ਨ ਲਿੱਤੀ ਹੈ ਇਹਦੀ?
ਪਰਮਿਸ਼ਨ ਨਹੀਂ ਭਾਈ, ਮੈਂ ਨਹੀਂ, ਕੰਪਨੀ ਵਾਲਿਆਂ ਨੇ ਜੋ ਆਪਣਾ ਪੇਪਰ ਵਰਕ ਕੀਤਾ, ਉਹੀ ਕੀਤਾ ਆ।
ਤੁਸੀਂ ਕੰਪਨੀਆਂ ਦਾ ਐਗਰੀਮੈਂਟ ਕਿੰਨੇ ਸਾਲ ਦਾ ਐਗਰੀਮੈਂਟ ਹੋਇਆ ਤੁਹਾਡਾ?
ਐਗਰੀਮੈਂਟ ਕੀਤਾ ਜੀ। 10 ਸਾਲ ਦਾ ਜੀ।
10 ਸਾਲ ਦਾ। ਇਹ ਤੁਸੀਂ ਰੈਂਟ ਤੁਹਾਨੂੰ ਪੇ ਕਰਨਗੇ ਕੰਪਨੀ ਵਾਲੇ?
ਰੈਂਟ ਕਰੂਗੇ ਜੀ। ਨਹੀਂ ਜੀ।
ਨਹੀਂ ਗੱਲ ਕੀਤੀ।
ਜੇ ਕੱਲ ਨੂੰ ਇਨ ਕੇਸ ਇਹਦੀ ਰੇਡੀਏਸ਼ਨ ਦੇ ਨਾਲ ਕੋਈ ਪਬਲਿਕ ਨੂੰ ਪ੍ਰੋਬਲਮ ਹੁੰਦੀ ਆ, ਉਹਦੇ ਲਈ ਕੋਈ ਜ਼ਿੰਮੇਵਾਰ ਕੌਣ ਆ?
ਸਰ, ਇਹਨਾਂ ਨੂੰ ਸੱਦਿਆ ਸੀਗਾ ਵਿਰੋਧੀ ਪਾਰਟੀ ਨੂੰ, ਇਹਨਾਂ ਨੇ ਸਾਡੀ ਗੱਲ ਨਹੀਂ ਸੁਣੀ।
ਵਿਰੋਧੀ ਪਾਰਟੀ ਕੌਣ ਆ ਜੀ?
ਪਿੰਡ ਵਾਲੇ ਆ?
ਪਿੰਡ ਵਾਲੇ ਹੀ ਆ ਜੀ।
ਪਿੰਡ ਵਾਲੇ ਹੀ ਆ। ਮਤਲਬ ਤੁਸੀਂ ਇਕੱਲੇ ਇੱਕ ਪਾਸੇ ਆ, ਪਿੰਡ ਵਾਲੇ ਇੱਕ ਪਾਸੇ ਨਾ?
ਪਾਸੇ ਆ। ਇਹ ਬੈਠ ਕੇ ਭਾਜੀ 10 ਮਿੰਟ ਗੱਲ ਸੁਣ ਸਕਦੇ ਆ ਬੰਦੇ ਦੀ ਵੀ ਹਾਂ, ਜੇ ਲੱਗਦਾ ਆ ਤਾਂ ਫਿਰ ਆਪਾਂ ਬਹਿ ਕੇ ਉਸ ਮਸਲੇ ਦਾ ਹੱਲ ਕੱਢ ਸਕਦੇ। ਇਹਨਾਂ ਨੇ ਸਾਡੀ ਗੱਲ ਨਹੀਂ ਸੁਣਿਆ। ਦੇਖੋ, ਮੈਂ ਇਕੱਲਾ ਇੰਨਾ ਵੱਡਾ ਤਾਂ ਹੈ ਨਹੀਂਗਾ ਵੀ ਲੋਕਾਂ ਨਾਲ ਮੈਂ ਮੱਥਾ ਲਾਉਂਦਾ ਫਿਰਾਂ।
ਠੀਕ ਆ।
ਦੇਖੋ, ਆਪਾਂ ਵੀ ਇਸ ਦੁਨੀਆ ਤੇ ਸਰਵਾਈਵ ਕਰਨਾ ਆ।
ਠੀਕ ਆ ਜੀ।
ਤੇ ਪਰ ਬੈਠ ਕੇ ਜਿਹੜੀ ਗੱਲ ਦਾ ਨਤੀਜਾ ਨਿਕਲ ਆਣਾ ਹੈ, ਉਹ ਇਦਾਂ ਉਹ ਨਹੀਂ ਮੰਨਦੇ ਕਿ ਮੈਂ ਨਹੀਂ ਮੰਨਦਾ।
ਨਹੀਂ ਜੀ, ਉਹ ਨਹੀਂ ਮੰਨਦੇ, ਪਿੰਡ ਵਾਲੇ
ਤੁਹਾਡੇ ਨਾਲ ਸਹਿਮਤ ਹੁੰਦੇ ਆ, ਤੁਹਾਨੂੰ ਪਰਮਿਸ਼ਨ ਦਿੰਦੇ ਆ, ਫਿਰ ਤਾਂ ਕੋਈ ਇਸ਼ੂ ਨਹੀਂ।
ਨਹੀਂ।
ਜੇ ਅਦਰਵਾਈਜ਼ ਪਿੰਡ ਵਾਲੇ ਨਹੀਂ ਮੰਨਦੇ, ਪਿੰਡ ਵਾਲਿਆਂ ਤੁਹਾਡੀ ਸਹਿਮਤੀ ਨਹੀਂ ਹੁੰਦੀ, ਫਿਰ ਤੁਸੀਂ ਕੀ ਡਿਸੀਜਨ ਲੈਣਾ? ਚਲੋ।
ਇੱਕ ਪ੍ਰਾਈਵੇਟ ਕੰਪਨੀ ਦਾ ਟਾਵਰ ਲੱਗ ਰਿਹਾ ਸੀਗਾ ਜੀ। ਉਹ ਟਾਵਰ ਦੇ ਬਾਰੇ ਲੋਕਾਂ ਨੇ ਇਤਰਾਜ਼ ਕੀਤਾ ਸਾਡੇ ਕੋਲ ਆ ਕੇ ਵੀ ਇਹ ਵਿਦਆਊਟ ਪਰਮਿਸ਼ਨਸ ਆ। ਅਸੀਂ ਇਹਨੂੰ ਕੱਲ 11 ਵਜੇ ਦਾ ਟਾਈਮ ਦਿੱਤਾ ਵਾ। ਜਿਹੜੀਆਂ ਜਿਹੜੀਆਂ ਕੰਸਰਨ ਡਿਪਾਰਟਮੈਂਟ ਦੀਆਂ ਪਰਮਿਸ਼ਨਸ ਹੁੰਦੀਆਂ ਵਾ ਜਾਂ ਜਿਹੜੀ ਲੋਕੈਲਿਟੀ, ਆਸ-ਪਾਸ ਦੀ ਲੋਕੈਲਿਟੀ ਆ, ਉਹ ਸਾਰੀਆਂ ਦੇਖ ਲੈਂਦੇ ਆ। ਇਹਨਾਂ ਨੂੰ ਦੋਵਾਂ ਪਾਰਟੀਆਂ ਨੂੰ ਟਾਈਮ ਸਵੇਰੇ 11 ਵਜੇ ਦਾ ਦਿੱਤਾ ਵਾ। ਜੋ ਵੀ ਪਰਮਿਸ਼ਨਸ ਹੋਣਗੀਆਂ ਜਾਂ ਨਹੀਂ ਹੋਣਗੀਆਂ, ਉਹ ਤੋਂ ਫਰਦਰ ਡਿਸੀਜਨ ਲਿਆ ਜਾਏਗਾ।
ਧੰਨਵਾਦ।